ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਗਜੋਤ ਸਿੰਘ ਗਿੱਲ, ਜ਼ਿਲ੍ਹਾ ਪਸਾਰ ਵਿਗਿਆਨੀ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ। ਕਿਸਾਨ ਵੀਰੋ, ਅੱਜ ਅਸੀਂ ਪਿੰਡ ਧੱਲੇਕੇ ਵਿਖੇ ਸਰਦਾਰ ਕੁਲਵੰਤ ਸਿੰਘ ਉਹਨਾਂ ਦੇ ਖੇਤ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਸਿਫਾਰਿਸ਼ ਸਰਫੇਸ ਸੀਡਿੰਗ ਵਿਧੀ ਨਾਲ ਕਣਕ ਦੀ ਬਿਜਾਈ ਕਰ ਰਹੇ ਹਾਂ। ਤਾਂ ਸਰਦਾਰ ਕੁਲਵੰਤ ਸਿੰਘ ਨੇ ਪਹਿਲਾਂ PR 131 ਝੋਨੇ ਦੀ ਕਾਸ਼ਤ ਕੀਤੀ ਸੀ ਇਸ ਖੇਤ ਦੇ ਵਿੱਚ, ਤੇ ਅਸੀਂ ਇਹਦੇ ਵਿੱਚ ਤਕਰੀਬਨ 15 ਕੁ ਦਿਨ ਪਹਿਲਾਂ ਹੀ, ਵਾਢੀ ਤੋਂ 15 ਕੁ ਦਿਨ ਪਹਿਲਾਂ ਹੀ ਪਾਣੀ ਜਿਹੜਾ ਉਹ ਬੰਦ ਕਰ ਦਿੱਤਾ ਸੀ। ਆਹ ਤੁਸੀਂ ਦੇਖ ਸਕਦੇ ਹੋ, ਜਿਹੜੀ ਮਿੱਟੀ ਆ ਉਹ ਇੱਕਦਮ ਹੁਣ ਸੁੱਕੀ ਹੋਈ ਆ, ਕਿਉਂਕਿ ਜਦੋਂ ਆਪਾਂ ਝੋਨੇ ਦੀ ਵਾਢੀ ਕਰਨੀ ਆ ਤਾਂ ਜਿਹੜੀ ਕੰਬਾਈਨ ਵੀ ਆਉਣੀ ਆ, ਟਰੈਕਟਰ ਟਰਾਲੀਆਂ ਵੀ ਆਉਣੇ ਆ, ਤੇ ਉਦੋਂ ਸਾਡੀ ਮਿੱਟੀ ਸੁੱਕੀ ਹੋਊ ਤਾਂ ਫਿਰ ਜਿਹੜੇ ਉਹਨਾਂ ਦੇ ਟਾਇਰ ਆ ਉਹ ਮਿੱਟੀ 'ਚ ਨਹੀਂ ਧਸਣਗੇ, ਤੇ ਉਹਦੇ ਨਾਲ ਕੀ ਆ, ਉਹ ਲੀਹਾਂ ਨਹੀਂ ਬਣਨਗੀਆਂ, ਤੇ ਫਿਰ ਜਿਹੜਾ ਉਹ ਜਦੋਂ ਆਪਾਂ ਪਾਣੀ ਲਾਵਾਂਗੇ ਤਾਂ ਉਹਨਾਂ ਲੀਹਾਂ ਦੇ ਵਿੱਚ ਪਾਣੀ ਖੜਨ ਦੀ ਸਮੱਸਿਆ ਵੀ ਨਹੀਂ ਆਊਗੀ। ਇਸ ਲਈ ਜਦੋਂ ਆਪਾਂ ਸਰਫੇਸ ਸੀਡਿੰਗ ਵਿਧੀ ਨਾਲ ਕਣਕ ਦੀ ਬਿਜਾਈ ਕਰਨੀ ਆ ਤਾਂ ਝੋਨੇ ਨੂੰ ਜਿਹੜਾ ਅਖੀਰਲਾ ਪਾਣੀ ਆ ਉਹ 15 ਦਿਨ ਪਹਿਲਾਂ ਜ਼ਰੂਰ ਬੰਦ ਕਰ ਦੇਣਾ। ਤਾਂ ਅਸੀਂ ਇਹ ਕਣਕ ਦੀ ਬਿਜਾਈ ਦੇ ਲਈ ਜਿਹੜਾ ਸਰਫੇਸ ਸੀਡਰ ਹੈ ਉਹਦੀ ਅਸੀਂ ਵਰਤੋਂ ਕਰ ਰਹੇ ਹਾਂ। ਤਾਂ ਇਹਦੇ ਵਿੱਚ ਅਸੀਂ ਕਣਕ ਦਾ 45 ਕਿਲੋ ਬੀਜ ਤੇ 65 ਕਿਲੋ DAP ਉਹ ਅਸੀਂ ਪਾਈ ਹੈ, ਤੇ ਇਹਦੇ ਨਾਲ ਹੀ ਅਸੀਂ ਇਹਨੂੰ ਜਿਹੜਾ ਬਲੇਡ ਆ ਇਹਨੂੰ ਅਸੀਂ ਧਰਤੀ ਤੋਂ ਕੋਈ 4 ਇੰਚ ਉੱਪਰ ਰੱਖ ਕੇ ਇਹਨੂੰ ਚਲਾਵਾਂਗੇ, ਤਾਂ ਕਿ ਜਦੋਂ ਇਹ ਜਿਹੜਾ ਕਟਰ ਆ ਇਹ ਘੁੰਮੂਗਾ ਤਾਂ ਇਹਦੇ ਨਾਲ ਜਿਹੜਾ ਬੀਜ ਆ ਉਹ ਖਿਲਰੇ ਨਾ, ਪਾਸੇ ਨਾ ਹੋਵੇ, ਆਪਣੀ ਜਗ੍ਹਾ ਤੇ ਬਣਿਆ ਰਵੇ। ਤਾਂ ਹੁਣ ਆਪਾਂ ਇਹ ਜਿਹੜੀ ਕਣਕ ਦੀ ਬਿਜਾਈ ਆ ਉਹ ਆਪਾਂ ਸ਼ੁਰੂ ਕਰਦੇ ਹਾਂ। ਪੌਜ਼ ਕਰ ਦਿਓ। ਤੇ ਇਹ ਜਿਹੜੀ ਕਣਕ ਦੀ PBW 826 ਕਿਸਮ ਹੈ ਉਹਦੀ ਅਸੀਂ ਅੱਜ ਬਿਜਾਈ ਕਰ ਰਹੇ ਹਾਂ। ਤੇ ਅੱਜ ਜਿਹੜੀ 5 ਨਵੰਬਰ 2024 ਨੂੰ ਅਸੀਂ ਇਹ ਜਿਹੜੀ ਬਿਜਾਈ ਆ ਉਹ ਕਰ ਰਹੇ ਹਾਂ। ਚਲੋ ਜੀ, ਆਪਾਂ ਸਟਾਰਟ ਕਰੀਏ ਜੀ ਬਿਜਾਈ।
ਹਾਂ ਹਾਂ, ਉਹ ਹੋਰ ਸਪੀਡ ਕਿ ਹੌਲੀ, ਹੋਰ ਹੌਲੀ ਥੋੜਾ ਜਿਹਾ। ਓਕੇ ਜੀ, ਓਕੇ। ਕਿਸਾਨ ਵੀਰੋ, ਅੱਜ ਜਿਹੜਾ ਇਸ ਕਣਕ ਨੂੰ ਬੀਜੀ ਨੂੰ 15 ਦਿਨ ਹੋ ਗਏ ਨੇ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਅਸੀਂ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੀ ਜਿਹੜੀ ਸਿਫਾਰਿਸ਼ ਹੈ ਕਣਕ ਦੀ ਬਿਜਾਈ ਦੀ ਸਰਫੇਸ ਸੀਡਿੰਗ ਵਿਧੀ, ਇਹਦੇ ਨਾਲ ਅਸੀਂ ਕਣਕ ਦੀ ਬਿਜਾਈ ਕੀਤੀ ਸੀ PBW 826 ਦੀ। ਤਾਂ ਇਹ ਜਿਹੜੀ ਬਿਜਾਈ ਅਸੀਂ ਸਰਫੇਸ ਸੀਡਰ ਦੇ ਨਾਲ ਕੀਤੀ ਸੀ 5 ਨਵੰਬਰ ਨੂੰ, ਤੇ ਅੱਜ 15 ਦਿਨ ਹੋ ਗਏ ਨੇ ਇਸ ਕਣਕ ਬੀਜੀ ਨੂੰ। ਇਹ ਪਹਿਲਾਂ ਅਸੀਂ ਇਹ ਜਿਹੜਾ ਸਾਰਾ ਪਰਾਲ ਹੈ ਉਹਨੂੰ ਇੱਕ ਸਾਰ ਅਸੀਂ ਖਿਲਾਰ ਲਿਆ ਸੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੀ ਜਿਹੜੀ ਕਣਕ ਹੈ, ਉਹ ਜਿਹੜੇ ਬੂਟੇ ਨੇ, ਪੌਦੇ ਨੇ, ਬਹੁਤ ਸੋਹਣੇ ਨਿਕਲੇ ਹੋਏ ਆ। ਸਾਰੀ ਫਸਲ ਹੀ ਜਿਹੜੀ ਆ ਬਹੁਤ ਸੋਹਣੀ ਨਿਕਲੀ ਆ ਪਰਾਲੀ ਵਿੱਚ ਦੀ। ਦਿਖਾਓ ਜੀ ਸਾਰੀ। ਤੇ ਆਪਾਂ ਸਰਦਾਰ ਕੁਲਵੰਤ ਸਿੰਘ ਜੀ ਹੋਣਾਂ ਨਾਲ ਵੀ ਥੋੜੀ ਜਿਹੀ ਗੱਲ ਕਰ ਲੈਂਦੇ ਆ।
ਵਾਹਿਗੁਰੂ ਜੀ ਕੀ ਫਤਿਹ। ਇਹ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ, ਸਾਨੂੰ ਡਾਕਟਰ ਸਾਹਿਬ ਨੇ ਸਲਾਹ ਦਿੱਤੀ ਸੀ ਆਪਾਂ ਇਹਨੂੰ ਬੀਜ ਕੇ ਦੇਖਣਾ। ਪਹਿਲਾਂ ਤਾਂ ਸਾਨੂੰ ਸੀਗਾ ਲੱਗਦਾ ਵੀ ਇਹ ਕਣਕ ਨਹੀਂ ਹੋਣੀ, ਇੰਨੇ ਪਰਾਲ ਦੇ ਵਿੱਚ ਕਿਸ ਤਰ੍ਹਾਂ ਹੋਊਗੀ। ਫਿਰ ਅਸੀਂ ਇਹਨਾਂ ਦੇ ਕਹਿਣ ਦੇ ਮੁਤਾਬਕ ਕਣਕ ਬੀਜੀ ਆ 5 ਨਵੰਬਰ ਨੂੰ, ਤੇ ਅੱਜ ਡਾਕਟਰ ਸਾਹਿਬ ਨੇ ਕਿਹਾ ਵੀ ਅਸੀਂ ਦੇਖਣ ਆਉਣਾ ਕਣਕ। ਕਣਕ ਅੱਜ ਦੇਖੀ ਇਹਨਾਂ ਨੇ ਆ ਕੇ, ਤੇ ਕਣਕ ਸਾਨੂੰ ਲੱਗਿਆ ਵੀ ਵਧੀਆ ਹੋਊਗੀ। ਅੱਗੇ ਵਾਸਤੇ ਵੀ ਜੇ ਵਧੀਆ ਰਹੀ ਤਾਂ ਆਪਾਂ ਸਾਰੀ ਇਸੇ ਤਰ੍ਹਾਂ ਹੀ ਬੀਜਿਆ ਕਰਾਂਗੇ।
ਦਿਖਾ ਦਿਓ ਜੀ ਸਾਰੀ।
ਤੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਗਜੋਤ ਸਿੰਘ ਗਿੱਲ, ਜ਼ਿਲ੍ਹਾ ਪਸਾਰ ਵਿਗਿਆਨੀ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ। ਕਿਸਾਨ ਵੀਰੋ, ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ ਵੱਲੋਂ ਪਿੰਡ ਧੱਲੇ ਕੀ ਬਸਤੀ ਵਿਖੇ ਸਰਦਾਰ ਕੁਲਵੰਤ ਸਿੰਘ ਉਹਨਾਂ ਦੇ ਖੇਤ ਵਿੱਚ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦੀ ਸਿਫਾਰਿਸ਼ ਸਰਫੇਸ ਸੀਡਿੰਗ ਵਿਧੀ ਨਾਲ ਕਣਕ ਦੀ ਬਿਜਾਈ ਕਰਵਾਈ ਗਈ ਸੀ 5 ਨਵੰਬਰ 2024 ਨੂੰ। ਤਾਂ ਅੱਜ ਮੇਰੇ ਨਾਲ ਪਿੰਡ ਦੇ ਸਾਰੇ ਕਿਸਾਨ ਵੀਰ ਨੇ ਤੇ ਅਸੀਂ ਇਹ ਕਣਕ ਨੂੰ ਪਹਿਲਾਂ ਵੀ ਕਈ ਵਾਰ ਵੇਖ ਚੁੱਕੇ ਆ ਤੇ ਅੱਜ ਫੇਰ ਦੁਬਾਰਾ ਵੇਖਣ ਆਏ ਆ। ਤਾਂ ਇਹ ਕਣਕ ਬਹੁਤ ਸੋਹਣੀ, ਜਿਹੜੇ ਇਹਦੇ ਸਿੱਟੇ ਆ ਜਿਹੜੇ ਉਹ ਨਿਕਲੇ ਹੋਏ ਨੇ ਤੇ ਇਹਦਾ ਚੰਗਾ ਝਾੜ ਆਉਣ ਦੀ ਉਮੀਦ ਆ। ਤੇ ਆਪਾਂ ਥੋੜੀ ਜੀ ਗੱਲ ਸਰਦਾਰ ਕੁਲਵੰਤ ਸਿੰਘ ਜੀ ਹੋਣਾ ਨਾਲ ਵੀ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹ 5 ਨਵੰਬਰ ਨੂੰ ਬੀਜੀ ਹੋਈ ਕਣਕ ਸਰਫੇਸ ਸੀਡਰ ਨਾਲ ਅੱਗੇ ਵੀ ਦੋ ਤਿੰਨ ਵਾਰ ਡਾਕਟਰ ਸਾਹਿਬ ਆਏ, ਦੇਖ ਕੇ ਗਏ ਆ ਤੇ ਅੱਜ ਵੀ ਇਹ ਦੇਖਣ ਆਏ ਆ ਕਿ ਕਣਕ ਕਹਿੰਦੇ ਬਹੁਤ ਵਧੀਆ, ਤੇ ਅੱਗੇ ਤੋਂ ਵੀ ਅਸੀਂ ਦੂਸਰੇ ਵੀਰਾਂ ਨੂੰ ਵੀ ਕਹਿੰਦੇ ਆ ਵੀ ਇਸੇ ਤਰ੍ਹਾਂ ਹੀ ਕਣਕ ਸਰਫੇਸ ਸੀਡਰ ਵਿਧੀ ਨਾਲ ਬੀਜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਾੜ ਚੰਗਾ ਜ਼ਰੂਰੀ।
ਤੇ ਆਪਾਂ ਬਾਕੀ ਜਿਹੜੇ ਕਿਸਾਨ ਵੀਰ ਨੇ ਉਹਨਾਂ ਨਾਲ ਵੀ ਥੋੜੀ ਗੱਲ ਕਰ ਲੈਂਦੇ ਆ ਵੀ ਇਹ ਜਿਹੜੀ ਸਰਫੇਸ ਸੀਡਿੰਗ ਵਿਧੀ ਨਾਲ ਬੀਜੀ ਕਣਕ ਹੈ, ਤੁਹਾਨੂੰ ਕਿਵੇਂ ਲੱਗ ਰਹੀ ਹੈ?
ਬਹੁਤ ਵਧੀਆ ਜੀ, ਦੇਖਣ ਨੂੰ ਦਿੱਖ ਵੀ ਵਧੀਆ ਲੱਗ ਰਹੀ ਹੈ, ਝਾੜ ਵੀ ਵਧੀਆ ਨਿਕਲੂਗਾ ਜੀ ਆਪਣੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਇਸ ਪਿੰਡ ਨੂੰ ਤੁਸੀਂ 3 ਸਾਲਾਂ ਤੇ ਗੋਦ ਲਿਆ ਵਿਆ। ਤੁਹਾਡਾ ਵੀ ਇੱਥੇ ਜੀ ਆਇਆਂ ਆਖਦੇ ਹਾਂ ਅਸੀਂ। ਤੇ ਜੋ ਚਾਚਾ ਜੀ ਨੂੰ ਤੁਸੀਂ ਆਪਣੀ ਜੋ ਕਣਕ ਦੀ ਬਿਜਾਈ ਹੈ, ਤਕਰੀਬਨ 3 ਏਕੜ ਜ਼ਮੀਨ ਹੋਊਗੀ ਇਹ ਜਿਹੜੀ ਕਣਕ ਦੀ ਬਿਜਾਈ ਕੀਤੀ ਹੈ, ਬਹੁਤ ਵਧੀਆ ਰਿਜ਼ਲਟ ਨਿਕਲੂਗਾ ਜੀ ਇਹਦਾ।
ਤੇ ਬਾਕੀ ਜਿਹੜੇ ਕਿਸਾਨ ਵੀਰ ਆ ਉਹ ਕੀ ਸੋਚਦੇ ਆ ਇਸ ਬਾਰੇ?
ਬਹੁਤ ਵਧੀਆ ਜੀ, ਇਹ ਤੁਹਾਡਾ ਸਾਡੇ ਨਗਰ ਚ ਆ ਕੇ ਨਵੀਂ ਨਵੀਆਂ ਤਕਨੀਕਾਂ ਨਾਲ ਖੇਤੀ ਬਿਜਾਈ ਕਰਾਉਣਾ ਜੀ। ਬਾਕੀ ਵਾਤਾਵਰਨ ਦਾ ਬਹੁਤ ਬਚਾਅ ਜੀ, ਜ਼ਿਮੀਂਦਾਰ ਦਾ ਖਰਚੇ ਦਾ ਬਹੁਤ ਘੱਟ ਹੁੰਦਾ ਜੀ। ਸਰਫੇਸ ਸੀਡਰ ਨਾਲ ਬੀਜਣ ਨਾਲ ਮੈਂ ਤਾਂ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ ਵਾਰ-ਵਾਰ, ਇਹੋ ਜਿਹੀਆਂ ਵਿਧੀਆਂ ਅਪਣਾਈਆਂ ਜਾਣ ਜੋ ਆਪਾਂ ਵਾਤਾਵਰਨ ਨੂੰ ਬਚਾਈਏ। ਵਾਤਾਵਰਨ ਬਚਾਉਣਾ ਬਹੁਤ ਜ਼ਰੂਰੀ ਆ, ਨਾਲੇ ਫਸਲਾਂ ਦੇ ਖਰਚੇ ਘੱਟ ਕਰਨੇ ਕਰਾਉਣੇ ਬਹੁਤ ਜ਼ਰੂਰੀ ਆ।
ਜਿੰਨੇ ਖਰਚੇ ਘੱਟ ਹੋਣਗੇ, ਉਨਾ ਆਪਾਂ ਨੂੰ ਵੱਧ ਮੁਨਾਫਾ ਹੋਊਗਾ। ਇਹ ਬਹੁਤ ਬਹੁਤ ਧੰਨਵਾਦ ਡਾਕਟਰ ਜੀ ਦਾ, ਬਹੁਤ ਬਹੁਤ ਮਿਹਨਤ ਕਰਦੇ ਇਹ, ਲਗਾਤਾਰ ਤੋਂ ਸਾਡੇ ਸੰਪਰਕ 'ਚ ਰਹਿੰਦੇ ਹੈ, ਹਰ ਦੁੱਖ ਸੁੱਖ ਪੁੱਛਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚਲੋ, ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ। ਤਾਂ ਅੱਜ ਅਸੀਂ ਇੱਕ ਖੇਤ ਦਿਵਸ ਇਸ ਖੇਤ ਦੇ ਵਿੱਚ ਅਸੀਂ ਉਹ ਕੀਤਾ ਹੈ, ਤਾਂ ਜਿਹਦੇ ਵਿੱਚ ਇੱਕ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਕਿਸਾਨ ਵੀਰ ਆ, ਉਹ ਸਾਰੇ ਇਸ ਕਣਕ ਨੂੰ ਬਿਜਾਈ ਤੋਂ ਲੈ ਕੇ ਤੇ ਜਦੋਂ ਤੱਕ ਇਹਦੀ ਵਾਢੀ ਹੁੰਦੀ ਆ, ਉਹ ਸਾਰੇ ਇਹਨੂੰ ਵੇਖਣ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਸਾਰੇ ਹੀ ਕਿਸਾਨ ਵੀਰ ਇਸ ਵਿਧੀ ਨਾਲ ਕਣਕ ਦੀ ਬਿਜਾਈ ਕਰਨ। ਧੰਨਵਾਦ ਜੀ।
ਇਹ ਕਣਕ ਜਿਹੜੀ ਬੀਜੀ ਆਪਾਂ ਫਾਰਮ ਸਲਾਹ ਕੇਂਦਰ ਫਿਰੋਜ਼ਪੁਰ ਵੱਲੋਂ ਡਾਕਟਰ ਜਗਜੋਤ ਸਿੰਘ ਗਿੱਲ, ਉਹਨਾਂ ਦੇ ਦੱਸੇ ਮੁਤਾਬਕ ਸਰਫੇਸ ਸੀਡਰ ਵਿਧੀ ਨਾਲ ਬੀਜੀ ਗਈ ਸੀ। ਇਹ ਕਣਕ ਹੁਣ ਤੱਕ ਤਾਂ ਵਧੀਆ ਰਹੀ ਆ। ਇਹ ਕਣਕ ਦੀ ਕਟਾਈ ਕਰਨ ਲੱਗੇ ਆ, ਇਸ ਤੋਂ ਬਾਅਦ ਆਪਾਂ ਨੂੰ ਝਾੜ ਦਾ ਪਤਾ ਲੱਗ ਜੂਗਾ ਕਟਾਈ ਤੋਂ। ਫਿਰ ਅੱਗੇ ਵਾਸਤੇ ਵੀ ਆਪਾਂ ਜਿਹੜੀ ਇਸੇ ਤਰ੍ਹਾਂ ਹੀ ਕਣਕ ਬੀਜਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ ਵੱਲੋਂ ਸਰਫੇਸ ਸੀਡਿੰਗ ਵਿਧੀ ਨਾਲ ਬਿਜਾਈ ਗਈ ਕਣਕ, ਇਸ ਦੀ ਕੱਲ੍ਹ ਕਟਾਈ ਕੀਤੀ ਗਈ ਸੀ ਤੇ ਅੱਜ ਇਸ ਦਾ ਜਿਹੜਾ ਝਾੜ ਆ, ਆਪਾਂ ਕਣਕ ਤੁਲਾਈ ਕਰਕੇ 23 ਕੁਆਂਟਲ ਏਕੜ ਦੇ ਹਿਸਾਬ ਨਾਲ ਜਿਹੜਾ ਇਹ ਝਾੜ ਇਸ ਦਾ ਆਇਆ ਤੇ ਇਸ ਦਾ ਜਿਹੜਾ ਆਪਾਂ ਨੂੰ ਖਰਚਾ ਵੀ ਜਿਹੜਾ ਘੱਟ ਹੋਇਆ। ਬਿਜਾਈ ਤੇ ਵੀ ਆਪਾਂ ਨੂੰ ਕੋਈ ਖਰਚਾ ਨਹੀਂ ਹੋਇਆ ਤੇ ਜਿਹੜਾ ਇਹਦਾ ਨਦੀਨ ਨਾਸ਼ਕ ਆ, ਉਹਦੀ ਸਪਰੇਅ ਵੀ ਆਪਾਂ ਨੂੰ ਨਹੀਂ ਕਰਨੀ ਪਈ ਤੇ ਯੂਰੀਆ ਖਾਦ ਜਿਹੜੀ ਆਪਾਂ ਉਹ ਵੀ ਘੱਟ ਪਾਈ ਆ। ਇਸ ਕਰਕੇ ਝਾੜ ਇਸ ਦਾ ਵਧੀਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।